ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਝੂਠਾ, ਸਾਰਾ ਕੁਝ ਝੂਠਾ।
ਮੈਂ ਤੇ ਥਾਣੇ ਗਈ ਆ, ਥਾਣੇ ਵਾਲੇ ਕਹਿੰਦੇ ਜੀ ਕੋਰਟ ਵਿੱਚ ਜਾਓ। ਕੀ ਕੋਰਟ ਕਹਿੰਦਾ ਦੂਜਾ ਵਿਆਹ ਕਰਾ ਲਓ? ਕਿੰਨੇ ਕਿਹਾ ਗਾ ਦੂਜਾ ਵਿਆਹ ਕਰਾਉਣ ਵਾਸਤੇ? ਥਾਣੇ ਵਾਲੇ ਸੁਣਦੇ ਨਹੀਂਗੇ। ਹਰ ਜਗ੍ਹਾ ਤੇ ਕਾਰਨਾਮੇ ਕਰਦੀ, ਜਿੱਥੇ ਵੇਖੋ ਇਹ ਥਾਰ ਵਾਲੀ ਮਸ਼ਹੂਰ ਹੀ ਹੈ। ਇਹਨੂੰ ਕੋਈ ਬੰਦਾ ਨਹੀਂ ਲੱਭਿਆ ਦੁਨੀਆ ਵਿੱਚ, ਮੇਰਾ ਘਰ ਵਾਲਾ ਹੀ ਲੱਭਿਆ ਸੀ ਇਹਨੂੰ। ਦੋ ਕੁੜੀਆਂ ਨੇ, ਆਪ ਤੇ ਵੱਸੀ ਨਹੀਂ ਕਿਸੇ ਪਾਸੇ ਵੀ, ਨਾ ਇਹ ਦੂਜਿਆਂ ਨੂੰ ਵਸਣ ਦਿੰਦੀ। ਇੱਥੇ ਬੈਠੀ ਵਕੀਲ ਦੇ ਚੈਂਬਰ ਦੇ ਵਿੱਚ, ਕਿਹੜਾ ਕੋਰਟ ਕਹਿੰਦਾਗਾ ਵੀ ਹਾਂ ਕੁੜੀਆਂ ਜੰਮ ਲਓ, ਜਵਾਕ ਜੰਮ ਲਓ, ਜਨਾਨੀਆਂ ਨੂੰ ਬਾਹਰ ਛੱਡ ਦੋ? ਦੱਸੋ ਮੈਨੂੰ ਕਿਹੜਾ ਕੋਰਟ ਕਹਿੰਦਾ? ਅੱਗੋਂ ਥਾਣੇ ਵਾਲੇ ਗੱਲ ਨਹੀਂ ਸੁਣਦੇ, ਕੋਰਟ 'ਚ ਜਾਓ। ਕੋਰਟ ਨੂੰ ਕੀ ਕਵਾਂ ਮੈਂ ਵੀ ਥਾਣੇ ਵਿੱਚ ਜਾ ਕੇ ਵੀ ਮੇਰਾ ਕੰਪਲੇਨ ਪਾਓ? ਹੈ ਇਹਨਾਂ ਨੇ ਮੈਨੂੰ ਸਤਾ ਰੱਖਿਆ ਗਾ ਜੀਣਾ। ਮੈਂ ਜਵਾਕਾਂ ਨੂੰ ਲੈ ਕੇ ਕਿਰਾਇਆ ਧੱਕੇ ਖਾਂਦੀ ਫਿਰਦੀ ਹੈਗੀ ਆ। ਇਹਨੂੰ ਸ਼ਰਮ ਨਹੀਂ ਆਉਂਦੀ ਏਡੀ ਗੰਦੀ ਜਨਾਨੀ ਨੂੰ? ਡੁੱਬ ਕੇ ਮਰ ਜਾਣ ਇਹਦੇ ਮਾਂ ਪਿਓ, ਕਿਤੇ ਡੁੱਬ ਕੇ ਨੱਕ ਡੁਬੋ ਕੇ ਮਰ ਜਾਣ। ਕਿਸੇ ਦਾ ਤਾਂ ਘਰ ਛੱਡ ਦਵੇ, ਕਿਸੇ ਦਾ ਘਰ ਨਹੀਂ ਛੱਡਦੀ ਇਹ।
ਤੇਰੇ ਘਰ ਵਾਲੇ ਨਾਲ ਨੀ ਗੱਲ ਕੀਤੀ ਵੀ ਤੂੰ?
ਘਰ ਵਾਲਾ ਰਹਿੰਦਾ ਹੀ ਨਹੀਂ ਮੇਰੇ ਨਾਲ। ਚਿੱਟੇ ਦੇ ਕੇਸ ਵਿੱਚ ਅੰਦਰ ਸੀਗਾ, ਹੁਣ ਵੀ ਬਾਹਰ ਆ ਕੇ ਚਿੱਟਾ ਹੀ ਵੇਚੀ ਜਾਂਦੇ ਨੇ। ਕਿੱਥੋਂ ਆਏ ਪੈਸੇ? ਜੇ ਥਾਰ ਸਰਕਾਰ ਨੇ ਅੰਦਰ ਕਰਤੀ, ਕੋਠੀ ਸੀਲ ਕਰਤੀ, ਪੈਸੇ ਕਿੱਥੋਂ ਆਏ ਇਹਨਾਂ ਦੇ ਕੋਲੋਂ? ਕਿੱਥੋਂ ਇਹ ਖਰਚਾ ਜਾਂਦੇ? ਕਿ ਕੋਰਟ ਵਿੱਚ ਵਕੀਲ ਨੇ ਪੈਸੇ ਨਾ ਲਏ ਹੋਣਗੇ?
ਕੌਣ ਆ ਮਗਰ, ਕੀ ਲੱਗਦਾ ਤੁਹਾਨੂੰ ਇਹਨਾਂ ਦੇ?
ਮਗਰ ਲੱਗਦੇ ਵੱਡੇ ਵੱਡੇ ਅਧਿਕਾਰੀ ਨੇ। ਮੈਨੂੰ ਪਹਿਲਾਂ ਵੀ ਇੱਥੋਂ ਚੱਕ ਕੇ ਸਰਸੇ ਭੇਜਿਆ ਗਿਆ ਸੀ ਰਾਤ ਨੂੰ ਗੱਡੀ ਕਰਾ ਕੇ ਵੀ ਇਹ ਕੁੜੀ ਨੂੰ ਇੱਥੋਂ ਚੱਕ ਕੇ ਤੇ ਭੇਜਿਆ ਜਾਵੇ ਉੱਥੇ, ਵੀ ਇਹ ਬਾਹਲਾ ਬੋਲਦੀ ਹੈ, ਨਾਮ ਲੈਂਦੀ ਹੈ। ਮੇਰਾ ਤਾਂ ਘਰ ਖਰਾਬ ਕਰਤਾ, ਹੁਣ ਇਹਨੇ ਵਿਆਹ ਕਰਾ ਲਿਆ। ਕਿਸ ਮਤਲਬ, ਕਿਸ ਅਧਿਕਾਰ ਨਾਲ, ਕਿਹੜੇ ਕਾਨੂੰਨ ਚ ਕਿਹਾ ਦੂਜਾ ਵਿਆਹ ਕਰਾ ਸਕਦੇ ਨੇ? ਲਿਵਿੰਗ ਰਿਲੇਸ਼ਨਸ਼ਿਪ ਕਹਿੰਦੇ ਨੇ ਤੇ ਲਾਵਾਂ ਤਾਂ ਨਹੀਂ ਕਹਿੰਦੇ ਨਾ ਗੁਰੂ ਘਰ ਜਾ ਕੇ ਲੈ ਲਓ। ਫਿਰ ਮੈਨੂੰ ਵੀ ਹਜ਼ਾਰਾਂ ਲੋਕ ਕਹਿੰਦੇ ਨੇ ਵਿਆਹ ਕਰਾ ਲਓ, ਮੈਂ ਵੀ ਕਰਾ ਲੈਣੀ ਆ। ਮੇਰਾ ਵੀ ਅਧਿਕਾਰ ਹੈ ਨਾ।
ਹੈਗੀਆਂ ਫੋਟੋਆਂ ਵਿਆਹ ਵੂਹ ਦੀਆਂ ਕੁਛ?
ਹਾਂ, ਮੇਰੇ ਕੋਲ ਹੈਗਾ ਜੀ। ਆ ਮੈਂ ਗੁਰਦੁਆਰੇ ਦੇ ਵਿੱਚੋਂ ਲੈ ਕੇ ਆਈ ਆ। ਆ ਦੇਖੋ, ਆ ਬਲਵਿੰਦਰ ਸਿੰਘ, ਮੇਰਾ ਐਡਰੈਸ ਲਿਖਿਆ ਹੋਇਆ ਆਧਾਰ ਕਾਰਡ ਤੇ, ਠੀਕ ਹੈ। ਆ ਅਮਨਦੀਪ, ਇਹਦਾ ਐਫੀਡੇਵਿਟ ਆ, ਇਹਦਾ ਪਿਓ ਜਸਵੰਤ ਸਿੰਘ, ਅਮਨਦੀਪ ਕੌਰ ਜਸਵੰਤ ਸਿੰਘ ਪੁੱਤਰੀ, ਠੀਕ ਹੈ ਜੀ। ਆ ਇਹਨਾਂ ਦੇ ਸਾਈਨ ਕੀਤੇ ਹੋਏ ਨੇ। ਆ ਗਵਾਹ, ਇਹ ਗਵਾਹ ਕਿਹੜੇ ਨੇ? ਜਿਹੜੇ ਸਾਡੇ ਘਰ ਦੇ ਵਿੱਚ ਇਹਨਾਂ ਨੇ ਦੁੱਕੀ ਦੇ ਬੰਦੇ ਸਾਡੇ ਘਰੇ ਬਿਠਾ ਰੱਖੇ ਨੇ ਵੀ ਇਹ ਜਨਾਨੀ ਨੂੰ ਬੱਚੇ ਸਮੇਤ ਵੜਨ ਨਹੀਂ ਦੇਣਾਗਾ, ਉਹਨੂੰ ਕਬਜ਼ਾ ਕਰਾ ਕੇ ਰੱਖਿਆ। ਇਹ ਗਵਾਹ ਨੂੰ ਨਾਲ ਚੱਕ ਕੇ ਲੈ ਕੇ ਆਣ। ਆ ਇਹਨਾਂ ਦੇ ਸਾਈਨ ਨੇ। ਕਿਹੜੇ ਗਵਾਹ ਨੇ? ਕਿਹੜੇ ਗੁਰਦੁਆਰੇ ਵਾਲੇ ਪਰਮਿਸ਼ਨ ਦਿੰਦੇ ਨੇ? ਗੁਰਦੁਆਰੇ 'ਚ ਧੰਦਾ ਬਣਾ ਰੱਖਿਆ ਗੁਰਦੁਆਰੇ ਵਾਲਿਆਂ ਨੇ। ਬਿਨਾਂ ਤੁਸੀਂ ਪ੍ਰੂਫ ਤੋਂ, ਬਿਨਾਂ ਤੁਸੀਂ, ਕੌਣ ਨਾਲ ਗਿਆ? ਕੋਈ ਵੀ ਨਹੀਂ ਨਾਲ ਗਿਆ। ਅੱਗੇ ਦੋ ਜਣੇ ਆਏ ਸੀ ਜੀ, ਅਸੀਂ ਤਾਂ ਅੱਗੇ ਕੁਆਰੇ ਹੈਗੇ ਆ, ਅਸੀਂ ਆਪਦੀ ਰਜਾਮੰਦੀ ਨਾਲ ਵਿਆਹ ਕਰਾ ਰਹੇ ਆ। ਮੈਨੂੰ ਦੋ ਪਹਿਲਾਂ, ਮੇਰਾ ਹੱਕ ਬਣਦਾ ਕਿ ਜਿੱਥੇ ਮਰਜ਼ੀ ਜਾ।
ਕਿਹਨੇ ਕਿਹਨੇ ਕਰਾਇਆ ਵਿਆਹ?
ਅਮਨਦੀਪ ਕੌਰ ਨੇ, ਜਿਹੜੀ ਥਾਰ ਵਾਲੀ ਦੇ ਨਾਮ ਤੇ ਮਸ਼ਹੂਰ ਸੀਗੀ, ਪਹਿਲਾਂ ਚਿੱਟੇ 'ਚ ਫੜੀ ਗਈ ਹੈ। ਤਾਂ ਦੇ ਵਿੱਚ ਢੋਂਗ ਰਚਾਇਆ ਹੋਇਆ, 25-2500, 5-5000 ਰੁਪਏ ਪਿੱਛੇ ਤੁਸੀਂ ਲੋਕਾਂ ਦੇ ਜਜ਼ਬਾਤਾਂ ਨਾਲ ਖੇਡਦੇ ਆਧਾਰ ਕਾਰਡ ਰਹੇ। ਆ ਦੇਖੋ ਬੇੜੇ, ਇਹਨਾਂ ਨੇ ਗੰਦ ਪਾ ਰੱਖਿਆ ਨਿਰਾ।
ਕਿੱਥੇ?
ਕੋਰਟ ਵਿੱਚ ਜਾਓ ਜੀ ਤੁਸੀਂ। ਮੈਂ।